ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਆਪਾਂ ਕਰਦੇ ਹਾਂ ਅੱਜ ਮੌਸਮ ਦੀ ਗੱਲਬਾਤ। ਗੱਲਬਾਤ ਕਰਨ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ। ਸ਼ੇਅਰ ਕਰਕੇ ਅਤੇ ਨਾਲ ਹੀ ਕਮੈਂਟ ਵਾਲਾ ਬਟਨ ਨੱਪ ਦਿਆ ਕਰੋ। ਕਮੈਂਟ ਕਰਨ 'ਤੇ ਨਾਲ ਹੀ ਸਾਨੂੰ ਹੌਸਲਾ ਹੋ ਜਾਂਦਾ ਵੀ ਸਾਡਾ ਕੋਈ ਚੈਨਲ ਦੇਖ ਰਿਹਾ ਹੈ। ਅਤੇ ਅੱਗੇ ਆਪਾਂ ਮੌਸਮ ਦੀ ਗੱਲਬਾਤ ਕਰਦੇ ਹਾਂ, ਜਿਵੇਂ ਕਿ ਮੌਸਮ ਦੇ ਵਿੱਚ ਗਰਮੀ ਦੀ ਨਰਮਾਈ, ਮਤਲਬ ਗਰਮੀ ਘਟੀ ਆ ਅਤੇ ਥੋੜ੍ਹੀ ਜਿਹੀ ਠੰਡਕ ਮਹਿਸੂਸ ਹੋ ਰਹੀ, ਠੰਡੀਆਂ ਹਵਾਵਾਂ ਚੱਲ ਰਹੀਆਂ। ਠੰਡੀਆਂ ਹਵਾਵਾਂ ਚੱਲਣ ਦਾ ਕਾਰਨ ਤੁਹਾਨੂੰ ਮੈਂ ਦੱਸਦਾ ਏ। ਠੰਡੀਆਂ ਹਵਾਵਾਂ ਵਗਣ ਦਾ ਕਾਰਨ ਹੈ ਇਹੀ ਹੈ ਜੀ, ਪਹਾੜੀ ਏਰੀਆ ਦੇ ਵਿੱਚ ਸਿਸਟਮ ਪਹੁੰਚਿਆ ਸੀ, ਉੱਥੇ ਥੋੜ੍ਹੀ ਜਿਹੀ ਮੌਸਮ ਦੇ ਵਿੱਚ ਗੜਬੜੀ ਹੋਈ ਆ ਅਤੇ ਉਹਦੇ ਕਾਰਨ ਜਿਹੜੀ ਇਹ ਠੰਡੀ ਹਵਾਵਾਂ ਜਿਵੇਂ ਦਸੰਬਰ ਮਹੀਨੇ ਦੇ ਵਿੱਚ ਵਗਦੀਆਂ, ਉਸ ਹਿਸਾਬ ਦੇ ਨਾਲ ਤੁਹਾਨੂੰ ਇਹ ਜਿਹੜੀਆਂ ਹਵਾਵਾਂ ਚੱਲ ਰਹੀਆਂ ਹਨ। ਅਤੇ ਜਿੱਦਾਂ ਕਿ ਹੁਣ ਕੱਲ੍ਹ ਹਵਾ ਚੱਲਦੀਆਂ ਸੀਗੀਆਂ, ਕੱਲ੍ਹ ਦੇ ਨਾਲੋਂ ਥੋੜ੍ਹੀਆਂ ਜਿਹੀਆਂ ਅੱਜ ਇੱਕ ਦੋ ਗਤੀ ਤੇਜ਼ ਚੱਲ ਰਹੀਆਂ ਹਵਾਵਾਂ। ਹਵਾਵਾਂ ਤੇਜ਼ ਚੱਲਦਿਆਂ ਨਾਲ ਹੀ ਆਪਾਂ ਤੁਹਾਨੂੰ ਹੋਰ ਜਾਣਕਾਰੀ ਦੇ ਦਿੰਦੇ ਹਾਂ, ਜਿਵੇਂ ਕਿ 31 ਅਪ੍ਰੈਲ ਤੱਕ, ਸੌਰੀ ਮਾਰਚ ਤੱਕ, 31 ਮਾਰਚ ਤੱਕ ਅਤੇ 4-5 ਅਪ੍ਰੈਲ ਤੱਕ ਇਹਦੀ ਤੁਹਾਨੂੰ ਮੈਂ ਜਾਣਕਾਰੀ ਦੱਸ ਦਿੰਦਾ। 4-5 ਅਪ੍ਰੈਲ ਤੱਕ ਹੋ ਸਕਦਾ ਵੀ ਮੌਸਮ ਦੇ ਵਿੱਚ ਕੋਈ ਗੜਬੜੀਸ਼ਨ, ਆਪਣੇ ਇੱਥੇ ਕੋਈ ਸਿਸਟਮ ਪਹੁੰਚ ਸਕੇ। ਅਪ੍ਰੈਲ ਮਹੀਨੇ ਦੀ ਜਿਹੜੀ ਅਪਡੇਟ ਆਊਗੀ, ਆਪਾਂ ਤੁਹਾਨੂੰ ਜ਼ਰੂਰ ਆਪਾਂ ਮੈਂਸ਼ਨ ਕਰਾਂਗੇ। ਅਤੇ ਸਭ ਤੋਂ ਪਹਿਲਾਂ ਜਿਹੜੀ ਹੈਗੀ ਆ ਅੱਜ ਦੀ ਜਿਹੜੀ ਮੌਸਮ ਦੀ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ, ਯਾਨੀ ਕਿ ਗਰਮੀ ਥੋੜ੍ਹੀ ਜਿਹੀ ਘਟੇਗੀ ਅਤੇ ਮੌਸਮ ਦੇ ਵਿੱਚ ਕੋਈ ਗੜਬੜੀਸ਼ਨ ਨਹੀਂ ਹੋਣੀ। ਜੇ ਕਹੋਗੇ ਤੁਸੀਂ ਵੀ ਮੀਂਹ ਪਊਗਾ, ਠੰਡ ਕਿਤੇ ਮੀਂਹ ਪੈ ਗਿਆ ਹੋਊਗਾ, ਪਰ ਨਹੀਂ, ਇਹ ਪਹਾੜੀਆਂ ਏਰੀਆ ਦੇ ਵਿੱਚ ਸਿਸਟਮ ਪਹੁੰਚਿਆ ਸੀ, ਉਹਦੇ ਕਾਰਨ ਤੁਹਾਨੂੰ ਇਹ ਦਿਖ ਰਿਹਾ ਕਿ ਮਾੜੀ ਮੋਟੀ ਬੱਦਲਵਾਈ ਵੀ ਤੁਹਾਨੂੰ ਦਿਖ ਸਕਦੀ ਆ। ਬੱਦਲਾਂ 'ਚ ਸੂਰਜ ਵੀ ਆ ਸਕਦਾ ਅਤੇ ਬੱਦਲਾਂ 'ਚੋਂ ਨਿਕਲ ਵੀ ਸਕਦਾ, ਪਰ ਉਹ ਇਹੋ ਜਿਹੀ ਕੋਈ ਨਹੀਂ ਗਾ, ਖੁਸ਼ਕ ਰਹੂਗਾ ਮੌਸਮ, ਮੌਸਮ ਵਧੀਆ ਬਣਿਆ ਰਹੂਗਾ ਅਤੇ ਬਸ ਇਕੱਲੀ ਹਵਾ ਇੱਕ ਠੰਡੀ ਚੱਲੇਗੀ ਅਤੇ ਆਪਦਾ ਕੋਈ ਵੀ ਕਾਰੋਬਾਰ ਕਿਸਾਨ ਵੀਰ ਕਰ ਸਕਦੇ ਆ ਆਪਦਾ ਖੇਤ ਦੇ ਵਿੱਚ। ਅਤੇ ਪਾਣੀ ਤੋਂ ਥੋੜ੍ਹਾ ਪਰਹੇਜ਼ ਰੱਖਿਓ, ਕੋਈ ਪਾਣੀ ਨਾ ਲਾਇਓ, ਕਿਉਂਕਿ ਪਾਣੀ ਲਾਵਾਂਗੇ ਤਾਂ ਆਪਣਾ ਜਿਹੜਾ ਹੈਗਾ ਉਹ ਡਿੱਗ ਸਕਦੀ ਕਣਕ ਕੁਣਕ। ਅਤੇ ਜੇ ਕੋਈ ਹੋਰ ਕੋਈ ਸਰ੍ਹੋਂ ਸਰੂੰ ਆ ਕਿਸੇ ਦੀ ਪੱਕੀ ਖੜ੍ਹੀ ਆ ਜਾਂ ਉਹ ਕਿਵੇਂ ਆ, ਉਹ ਇੱਕ ਦੂਜੇ 'ਚ ਵੱਜ ਕੇ ਝੜ ਸਕਦੀ ਆ, ਕਿਉਂਕਿ ਤੁਸੀਂ ਇਹ ਜਿਹੜੀ ਸਰ੍ਹੋਂ ਆ ਉਹ ਵੀ ਟਾਈਮ ਸਿਰ ਆਪਦੀ ਵੱਢ ਲੈਣੀ ਚਾਹੀਦੀ ਸੀ, ਜਾਂ ਅੱਜ ਦੇ ਦਿਨ ਰੁਕ ਕੇ ਅਤੇ ਇੱਕ ਅੱਧੇ ਦਿਨ ਤੱਕ ਸਰ੍ਹੋਂ ਵੱਢ ਸਕਦੇ ਆ, ਜਾਂ ਵੀ ਕਿਉਂਕਿ ਜਿਹੜੀ ਹਵਾ ਚੱਲ ਰਹੀ ਆ। ਅਤੇ ਜੇ ਉਹ ਵੀ ਅੱਗੇ ਅਪਡੇਟ ਆਵੇਗੀ, ਆਪਾਂ ਤੁਹਾਨੂੰ ਨਵੀਂ ਅਪਡੇਟ ਲੈ ਕੇ ਤੁਹਾਡੇ ਤੱਕ ਪਹੁੰਚਾਂਗੇ। ਇੰਨਾ ਚਿਰ ਸਾਨੂੰ ਦਿਓ ਜੀ ਇਜਾਜ਼ਤ। ਧੰਨਵਾਦ ਜੀ ਸਾਰਿਆਂ ਨੂੰ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਕਰ ਲਓ ਜੀ, ਕਰ ਲਓ ਜੀ।